ਨਮਸਕਾਰ ਪੰਜਾਬ ਲਾਈਵ 18 ਨਿਊਜ਼ ਵਿੱਚ ਆਪ ਦਾ ਸਵਾਗਤ ਹੈ ਹੌਸਲਾ ਸੱਚ ਕਹਿਣ ਦਾ ਸੱਚ ਦਿਖਾਉਣ ਦਾ ਖੰਦਮਕਰ ਸਿੰਘ ਸਤੂਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ ਅੱਜ ਅਸੀਂ ਹਲਕਾ ਖੰਨਾ ਦੇ ਜੋ ਸਮਰਾਹ ਰੋਡ ਦਾ ਪੁਲਾ ਇਹਦੇ ਉਰੇ ਪਹੁੰਚੇ ਬੇਸਿਕਲੀ ਇਹ ਡਿਫੈਂਸ ਰੋਡ ਮੰਨੀ ਜਾਂਦੀ ਹੈ ਇਹ ਉਰੋ ਜਿਹੜੀ ਟ੍ਰੈਫਿਕ ਹੈ ਖੰਨੇ ਦੇ ਵਿੱਚੋਂ ਡਾਇਵਰਟ ਹੋ ਕੇ ਨਵਾਂ ਸ਼ਹਿਰ ਹੁਸ਼ਿਆਰਪੁਰ ਬੰਗਾ ਇੱਧਰ ਨੂੰ ਜਾਂਦੀ ਹੈ ਇਹ ਇਹ ਜਿਹੜੀ ਸੜਕ ਹੈ ਇਹ ਬੇਸਿਕਲੀ ਜਾ ਕੇ ਜੰਮੂ ਕਸ਼ਮੀਰ ਨੂੰ ਟੱਚ ਕਰ ਜਾਂਦੀ ਹੈ ਇਹ ਐਡੀ ਲੋਂਗੇਸਟ ਰੋਡ ਹੈ ਇਹ ਇੱਧਰ ਨੂੰ ਜਾਂਦੀ ਹੈ ਸੋ ਜਿਹੜਾ ਖੰਨੇ ਤੋਂ ਜਦੋਂ ਟ੍ਰੈਫਿਕ ਡਾਇਵਰਟ ਹੁੰਦੀ ਹੈ ਇਹ ਪੁਲ ਦੇ ਉੱਤੇ ਦੀ ਲੰਘਦੀ ਹੈ ਇਸ ਦੇ ਅੱਗੇ ਸਾਡੀ ਵਿਦਿਅਕ ਸੰਸਥਾ ਵੀ ਪੈਂਦੀ ਏ ਇਸ ਕਾਲਜ ਪੈਂਦਾ ਤੁਹਾਡਾ ਹੋਰ ਵੀ ਕਈ ਵਸੋਂ ਵੀ ਬਹੁਤ ਐ ਇਹਨੂੰ ਪੁਲ ਨੂੰ ਪਾਰ ਕਰਕੇ ਇਹਦੀ ਹਾਲਤ ਸੀ ਜਿਹੜੀ ਪਿਛਲੇ ਕਾਫੀ ਸਮੇਂ ਤੋਂ ਇਹਦੀ ਰਿਪੇਅਰ ਮੰਗਦਾ ਸੀ ਇਹ ਪੁਲ ਜਗਾ ਜਗਾ ਵੱਡੇ ਵੱਡੇ ਇਹਦੇ ਚ ਖੱਡੇ ਪੈ ਚੁੱਕੇ ਸੀ ਇਹਦੀ ਟੋਟਲ ਜਾਨੀ ਕਿ ਇਹਦਾ ਪੈਚ ਵਰਕ ਵੀ ਮੰਗਦਾ ਸੀ ਤੇ ਆਉਣ ਵਾਲੇ ਸਮੇਂ ਤੇ ਇਹਦੀ ਰੀਕਾਰਪੇਟਿੰਗ ਵੀ ਮੰਗਦਾ ਸੀ ਸੋ ਇਹਦੀ ਸੀਰੀਅਸਨੈਸ ਨੂੰ ਦੇਖਦੇ ਹੋਏ ਮੇਰੇ ਨਾਲ ਅੱਜ ਏਡੀਸੀ ਸ਼ਿਖਾਪਾ ਗੱਜੀ ਵੀ ਖੜੇ ਨੇ ਮੇਰੇ ਨਾਲ ਅੱਜ ਐਸਟੀਐਮ ਖੰਨਾ ਡਾਕਟਰ ਬਲਜਿੰਦਰ ਢਿੱਲੋਂ ਜੀ ਵੀ ਖੜੇ ਨੇ ਪੀਡਬਲਯੂਡੀ ਦੀ ਡਿਪਾਰਟਮੈਂਟ ਤੋਂ ਸਾਡੇ ਸਾਰੇ ਜਿਹੜੇ ਅਫਸਰ ਨੇ ਉਹ ਪਹੁੰਚੇ ਹੋਏ ਨੇ ਉਰੇ ਤੇ ਅਸੀਂ ਇਮੀਡੀਏਟਲੀ ਇਹਦੇ ਤੇ ਮੈਅਰ ਲੱਤਾਇਰ ਤੇ ਅਸੀਂ ਬੜੀ ਇਹਦੀ ਸੈਂਸਿਟੀਵਿਟੀ ਨੂੰ ਦੇਖਦੇ ਹੋਏ ਹੁਕਮ ਨਿਰਦੇਸ਼ ਜਾਰੀ ਕਰਤੇ ਔਰ ਅੱਜ ਤਰੀਕ ਹੈਗੀ ਹੈ 27 ਤਰੀਕ 27 ਅਪ੍ਰੈਲ ਮਤਲਬ ਕਿ ਅਗਲੇ ਹੀ ਦਿਨ 28 ਅਪ੍ਰੈਲ ਨੂੰ ਭਾਵ ਕੱਲ ਤੋਂ ਇਦੀ ਟੋਟਲ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲ ਪੂਗਾ ਚੰਗੀ ਤਰ੍ਹਾਂ ਇਹਦੀ A to Z ਸਫਾਈ ਕਰਾ ਕੇ ਔਰ ਜਿਹੜੇ ਇਹਦੇ ਜਿੰਨੇ ਜਿੱਡੇ ਵੱਡੇ ਖੱਡੇ ਨੇ ਉਹਨਾਂ ਨੂੰ ਪ੍ਰੋਪਰ ਕਲੀਨ ਕਰਾ ਕੇ ਉਹਦੀ ਜਿਹੜੀ ਰੀਕਾਰਪੇਟਿੰਗ ਉਹਦੇ ਤੇ ਜਣੀ ਕਿ ਉਹਦੀ ਰਿਪੇਅਰ ਕੀਤੀ ਜਾਊਗੀ ਟੋਟਲ ਤੇ ਇਹਦਾ ਜਿਹੜਾ ਐਸਟੀਮੇਟ ਹੈ ਉਹ ਐਸਟੀਮੇਟ ਜਿਹੜਾ ਹੈ ਸਰਕਾਰ ਪਾਸੋਂ ਭੇਜ ਚੁੱਕੇ ਆਂ ਸੀ ਤੇ ਨਾਲ ਦੀ ਨਾਲ ਉਹ ਵੀ ਕਲੀਅਰ ਕਰਕੇ ਕੁਛ ਹੀ ਸਮੇਂ ਦੇ ਵਿੱਚ ਕੁਝ ਹੀ ਸਮੇਂ ਦੇ ਵਿੱਚ ਅਸੀਂ ਇਹਦੀ ਜਿਹੜੀ ਰੀਕਾਰਪੇਟਿੰਗ ਆ ਇੱਕ ਵਾਰ ਤੋਂ ਨਵੇਂ ਸਿਰੇ ਤੋਂ ਉਹ ਵੀ ਕਰਵਾ ਲਾਂ। ਹੋਰ ਕੀ ਕੀ ਨਿਕਲੋਗੇ ਕਿਉਂਕਿ ਕਈ ਵਾਰ ਹੋ ਚੁੱਕੇ ਤੁਹਾਡੀ ਰੀਕਾਰਪੇਟ ਤੋਂ ਪਹਿਲਾਂ ਵੀ ਕਾਫੀ ਜਿਆਦਾ ਰਿਪੇਅਰ ਇੰਸਪੈਕਸ਼ਨ ਹੋਇਆ ਜੀ ਕਹਿੰਦੇ ਸ੍ਰੀਪੋਲ ਦੇ ਨਿਰਮਾਣ 'ਚ ਵੀ ਕਾਫੀ ਕਮੀਆਂ ਥੀ। ਐਕਚੁਅਲੀ ਜਦੋਂ ਇਹਦੀ ਬਣਤਰ ਹੋਈ ਆ ਉਦੋਂ ਸਾਡੀ ਸਰਕਾਰ ਐ ਨਹੀਂ ਸੀ। ਇਹਦੀਆਂ ਪੁਰਾਣੀਆਂ ਸਰਕਾਰਾਂ ਦੇ ਟਾਈਮ 'ਚ ਬਣਤਰ ਇਹ ਗਲਤ ਕਰਵਾਤੀ ਇਹਨਾਂ ਨੇ। ਉਦੋਂ ਧਿਆਨ ਨਹੀਂ ਦਿੱਤਾ ਕਿਸੇ ਨੇ। ਸੋ ਆਏ ਸਾਲ ਇਹ ਕੋਈ ਨਾ ਕੋਈ ਇਹਦੇ 'ਚ ਆਹੀ ਜੀ ਟੁੱਟਪਾ ਜੋ ਜਾਂਦੀ ਹੈ ਜਿਹਦੀ ਸਾਨੂੰ ਫਿਰ ਰਿਪੇਅਰ ਮੇਨਟੇ ਇੱਕ ਵਾਰ ਤਾਂ ਤੁਸੀਂ ਦੇਖਿਆ ਹੋਣਾ ਜਦੋਂ ਆਪਾਂ ਇਹ ਸਾਲ 2021 ਦੀ ਗੱਲ ਹੈ ਕਿ ਇਹਦੇ ਵਿੱਚ ਇਹਦੀ ਮੇਜਰ ਰਿਪੇਅਰ ਹੋਈ ਸੀ ਇਹਦੇ ਵਿੱਚ ਪੂਰੇ ਦਾ ਪੂਰਾ ਇੱਕ ਖੱਡਾ ਹੀ ਹੋ ਗਿਆ ਸੀ ਤੇ ਉਹ ਫਿਰ ਉਹਰੇ ਬੰਦ ਕਰਕੇ ਉਹ ਸਾਰੀ ਦੀ ਸਾਰੀ ਦੁਆਰ ਦੀ ਕੰਕਰੀਟ ਦਾ ਪੈਚ ਵਰਕ ਕੀਤਾ ਗਿਆ ਸੀ ਇਹਨੇ ਸੋ ਹੁਣ ਜਿਵੇਂ ਹੈ ਇਹਨੂੰ ਤਾਂ ਦੇਖੋ ਇਹ ਟਾਕੇ ਤਾਂ ਨਵੇਂ ਸਰੋ ਬੰਦਣਾ ਨਹੀਂ ਕਿਉਂਕਿ ਬੜੇ ਵੱਡੇ ਪ੍ਰੋਜੈਕਟ ਨੇ ਸੋ ਫਿਲਹਾਲ ਦੀ ਤੌਰ ਤੇ ਉੱਤੇ ਜਿਹੜੀ ਇਹਦੀ ਅਸੀਂ ਸਾਰੀ ਮੇਜਰ ਰਿਪੇਅਰ ਕਰਾ ਰਹੇ ਹਾਂ ਰਿਪੇਅਰ ਕਰਾਉਣ ਤੋਂ ਬਾਅਦ ਇਹਦੀ ਅਸੀਂ ਰੀਕਾਰਪੇਟਿੰਗ ਵੀ ਕਰਾ ਦਾਂਗੇ ਪੇ ਦੇ ਨਾਲ ਸਾਡਾ ਜਿਹੜਾ ਐਟ ਲੀਸਟ ਨਹੀਂ ਤਾਂ ਜਿਹੜਾ ਲੈਨੋਂ ਪਾਰ ਵਸੋਂ ਹੈ ਜਾਂ ਜਿਹੜੇ ਉਰੋ ਰੋਡ ਤੋਂ ਦੀ ਇੰਨੀ ਹਜ਼ਾਰਾਂ ਟ੍ਰੈਫਿਕ ਲੰਘਦੀ ਹੈ ਇਹਨੂੰ ਬਹੁਤ ਵੱਡਾ ਜਣੀ ਕਿ ਇੱਕ ਜਿਹਨੂੰ ਕਹ ਲੋ ਫਾਇਦਾ ਮਿਲੂ ਇੱਕ ਅਡਵਾਂਡ ਵੀ ਕਰੂਗਾ ਜਿਹੜੀ ਟ੍ਰੈਫਿਕ ਹੈ ਉਰੋ ਜਿਵੇਂ ਇਹਨੂੰ ਰੋਕ ਕੇ ਕਿਵੇਂ ਹੋਊਗਾ ਜੀ ਇਹਦਾ ਦੇਖੋ ਉਹ ਤਾਂ ਡਿਪਾਰਟਮੈਂਟ ਨੇ ਜਦੋਂ ਪ੍ਰਸ਼ਾਸਨ ਨੇ ਆਪੇ ਹੀ ਕਰ ਲੈਣਾ ਜਦੋਂ ਇਹਦਾ ਰਿਪੇਅਰ ਮੇਨਟੇਨੈਂਸ ਦਾ ਕੰਮ ਚੱਲਦਾ ਉਹਨਾਂ ਦਾ ਬਹੁਤ ਤਜਰਬਾ ਹੁੰਦਾ ਉਹ ਆਪਣੇ ਆਪ ਜਣੀ ਕਿ ਡਿਵਰਟ ਕਰਕੇ ਇਹਨੂੰ ਕਰ ਦਿੰਦੇ ਧੰਨਵਾਦ